ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਨ ਸਿੰਘ ਟੋਲਾ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਨੌਜਵਾਨਾਂ ਨਾਲ ਮਿਲਾਵਾਂਗੇ ਜੋ ਕਿ ਭਾਈਆਂ ਨਾਲੋਂ ਵੱਧ ਕੇ ਦੋ ਪਰਿਵਾਰ, ਜਿਹੜੇ ਦੋ ਨੌਜਵਾਨ ਹੈਗੇ ਨੇ, ਆਪਣਾ ਜਿਹੜਾ ਹੈਗਾ ਇਸ ਕਿੱਤੇ ਨੂੰ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਆਪਣਾ ਘਲਾੜ ਜਿਹੜਾ ਦਿਖਾ ਰਹੇ ਹਾਂ, ਉਸ ਨੂੰ ਅਪਣਾਇਆ ਇਹਨਾਂ ਨੇ। ਨਾਲ ਜਿਹੜਾ ਹੈਗੇ ਨੇ ਆਪਣਾ ਹੀ ਇਹ ਜਿਹੜਾ ਹੈਗਾ ਗੰਨਾ ਬੀਜ ਕੇ, ਜਿਹਨੂੰ ਉਗਾ ਕੇ ਇੱਥੇ ਅ, ਘਲਾੜੀ ਤੇ ਗੁੜ ਬਣਾ ਕੇ ਵੇਚਦੇ ਹਨ। ਸਗੇ ਭਰਾਵਾਂ ਨਾਲੋਂ ਵੱਧ ਜਿੰਨਾ ਦੋਨਾਂ ਦਾ ਪਿਆਰ ਹੈਗਾ। ਇਹਨਾਂ ਨੇ ਇੱਕ ਇਸ ਕਿੱਤੇ ਨੂੰ ਤਾਂ ਕਰਕੇ ਅਪਣਾਇਆ ਕਿਉਂਕਿ ਸਾਡੇ ਦੇਸ਼ ਦੀ ਜਵਾਨੀ ਜਿਹੜੀ ਆ ਪੜ੍ਹ ਲਿਖ ਕੇ ਵਿਦੇਸ਼ਾਂ ਵੱਲ ਭੱਜ ਰਹੀ ਆ। ਉਹਨਾਂ ਦੇ ਮਨਾਂ ਦੇ ਵਿੱਚ ਇਹੀ ਹੈ ਵੀ ਅਸੀਂ ਵਿਦੇਸ਼ਾਂ ਜਾ ਕੇ ਕਮਾਈ ਕਰਾਂਗੇ, ਪਰ ਇੱਥੇ ਇੱਕ ਉਹ ਵੀ ਨੌਜਵਾਨ ਆ ਜਿਹੜਾ ਇੱਥੇ ਇਸ ਘਲਾੜ ਨੂੰ ਚਲਾ ਰਿਹਾ, ਜਿਹੜਾ ਕਿ ਸੱਤ ਦੇਸ਼ਾਂ ਦੀ ਸੈਰ ਕਰਨ ਤੋਂ ਬਾਅਦ ਜਿਹਨੇ ਆਪਣੇ ਇਸ ਕਿੱਤੇ ਨੂੰ ਅੱਗੇ ਅਪਣਾਇਆ। ਉਸ ਨੇ ਇਹ ਸੋਚਿਆ ਵੀ ਮੈਂ ਕਿਉਂ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਜਿਹੜਾ ਆਪਣੀ ਕਮਾਈ ਕਰਾਂ, ਕਿਉਂ ਨਾ ਆਪਣੇ ਜਿਹੜਾ ਹੈਗਾ ਹੱਥੀਂ ਕਮਾਈ ਕਰਕੇ ਆਜ਼ਾਦ ਰਹਿ ਕੇ ਜਿਹੜਾ ਆਪਣਾ ਕੰਮ ਕਰਕੇ ਆਪਣੇ ਦੇਸ਼ ਦੇ ਵਿੱਚ ਰਹਿ ਕੇ ਆਪਣੇ ਇਸ ਨਗਰ ਦਾ ਔਰ ਇਸ ਇਲਾਕੇ ਦਾ ਨਾਮ ਵੀ ਕੰਮ ਚਮਕਾਵਾਂ। ਉਹਨਾਂ ਨੇ ਇੱਕ ਧੂਰੀ ਰੋਡ ਤੇ ਅ, ਧੂਰੀ ਤੋਂ ਮਲੇਰਕੋਟਲਾ ਦੇ ਵਿਚਕਾਰ ਆਪਣਾ ਘਲਾੜ ਜਿਹੜਾ ਚਲਾਇਆ। ਦੋਨਾਂ ਦੋਸਤਾਂ ਨੇ ਰਲ ਕੇ ਇੱਥੇ ਵੱਖੋ ਵੱਖ ਪ੍ਰਕਾਰ ਦੀਆਂ ਡਿਸ਼ਾਂ ਬਣਾ ਕੇ ਉਹ ਲੋਕਾਂ ਨੂੰ ਜਿਹੜਾ ਦਿੰਦੇ ਹਨ, ਰੂਬਰੂ ਕਰਾਉਂਦੇ ਹਨ। ਤੁਹਾਡੀ ਉਹ ਵੀ ਡਿਸ਼ਾਂ ਦੇ ਨਾਲ ਅ, ਤੁਹਾਨੂੰ ਦਿਖਾਵਾਂਗੇ ਜਿਹੜੀਆਂ ਉਹਨਾਂ ਨੌਜਵਾਨਾਂ ਵੱਲੋਂ ਤਿਆਰ ਕਰਕੇ ਇੱਥੇ ਵੇਚਿਆ ਜਾਂਦਾ ਨੇ। ਬ੍ਰਦਰ, ਸਾਡੇ on air ਨਿਊਜ਼ ਚੈਨਲ ਦੇ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਅ, ਜਿਹੜਾ ਤੁਸੀਂ ਇਹ ਕਿੱਤਾ ਅਪਣਾਇਆ, ਇਹ ਕਿੱਤੇ ਦੇ ਵੱਲ ਤੁਸੀਂ ਕਿ- ਕਿਵੇਂ ਤੁਹਾਡਾ ਜਿਹੜਾ ਹੈਗਾ ਬਾਹਰਲੇ ਦੇਸ਼ਾਂ 'ਚ ਸੈਰ ਕਰਨ ਦੇ ਬਾਵਜੂਦ ਮੁੜ ਕੇ ਇੱਥੇ ਆ ਕੇ ਇਹ ਕਿੱਤਾ ਅਪਣਾਉਣ ਦੀ ਜਿਹੜੀ ਕਿਵੇਂ ਸੋਚੀ ਤੁਹਾਡੀ, ਤੁਹਾਡੇ ਦਿਮਾਗ 'ਚ ਕਿਵੇਂ ਜਿਹੜਾ ਆਈਡੀਆ ਹੈ?
ਗੰਨਾ ਬੀਜਿਆ ਸੀ, ਮਿੱਲ ਬੰਦ ਹੋ ਗਏ ਜਾਂ ਦੂਰ ਜਾਣਾ ਪੈਂਦਾ ਸੀਗਾ ਜੀ, ਉਹਦੇ ਕਰਕੇ ਇਹਨੇ ਆਪਣਾ ਘਲਾੜ ਲਾਇਆ ਜੀ।
ਕਿੰਨਾ ਜਿਹੜਾ ਆਪਣਾ ਗੰਨਾ ਬੀਜਿਆ ਹੈ ਤੁਸੀਂ ਨੇ ਇੱਥੇ, ਜਿਹੜਾ ਤੁਸੀਂ ਆਪਣਾ ਗੰਨਾ ਉਗਾ ਕੇ ਇੱਥੇ ਅ, ਇਸ ਘਲਾੜ ਤੇ ਲਿਆ ਕੇ ਉਹਨੂੰ ਪੀੜ ਕੇ ਗੁੜ ਬਣਾ ਕੇ ਜਿਹੜਾ ਤੁਸੀਂ ਵੇਚਦੇ ਹੋ?
ਨੌ ਕਿੱਲੇ ਨੇ ਜੀ।
ਨੌ ਕਿੱਲੇ ਨੇ।
ਹਾਂਜੀ।
ਆਪਣੀ ਖੇਤੀ ਹੈ ਜਿਹੜੀ ਉਹ?
ਹਾਂਜੀ ਹਾਂ, ਆਪਣੀ ਖੇਤੀ।
ਅੱਛਾ, ਕਿਵੇਂ ਦਾ ਲੱਗਾ ਤੁਹਾਨੂੰ ਵੀ ਜਿਹੜਾ ਫਸਲ ਤੁਸੀਂ ਉਗਾ ਕੇ ਮਿੱਲ 'ਚ ਵੇਚਦੇ ਤੇ ਜਾ ਕੇ, ਪਰ ਹੁਣ ਆਪਦੇ ਕੰਮ ਕਰਨ ਤੋਂ ਬਾਅਦ ਕਿਵੇਂ ਮਹਿਸੂਸ ਕਰਦੇ ਵੀ ਉਹਦੇ ਫਾਇਦਾ ਹੈਗਾ ਤੇ ਕਿਸ ਫਾਇਦਾ?
ਇਹਦੇ ਵੱਧ ਫਾਇਦਾ ਜੀ।
ਅੱਛਾ।
ਹਾਂਜੀ, ਇੱਕ ਚੀਜ਼ ਸ਼ੁੱਧ ਮਿਲ- ਮਿਲਦੀ ਹੈ ਜੀ ਫਿਰ।
ਤੇ ਠੀਕ ਆ।
ਹਾਂਜੀ।
ਤੇ ਇਸ ਤੋਂ ਬਿਨਾਂ ਤੁਸੀਂ ਜਿਹੜਾ ਹੋਰ ਵੀ ਜਿਹੜਾ ਗ- ਗੰਨਾ ਬਾਹਰੋਂ ਵੀ ਪਰਚੇਜ ਕਰਦੇ ਹੋਵੋਗੇ?
ਹਾਂਜੀ, ਜੇ ਘਟ ਜਾਂਦਾ ਜੀ ਫੇਰ ਲੈਂਦੇ ਜੀ, ਉਹ ਵੀ ਰਿਸ਼ਤੇ ਰਿਸ਼ਤੇਦਾਰੀ ਚੋਂ ਲੈਂਦੇ ਜੀ, ਉਹ ਨਹੀਂ।
ਅੱਛਾ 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 ਅੱਛਾ। ਕਿਵੇਂ ਦਾ ਜਿਹੜਾ ਸ- ਸਹਿਯੋਗ ਜਿਹੜਾ ਹੈਗਾ ਗਾ ਤੁਹਾਡੇ ਇਸ ਕਿੱਤੇ ਦੇ ਨਾਲ ਜੁੜੇ ਲੋਕਾਂ ਦੇ ਵਿੱਚੋਂ ਤੁਹਾਨੂੰ ਕਿਵੇਂ ਦਾ ਸਹਿਯੋਗ ਮਿਲਦਾ, ਕਿੰਨਾ ਕੁ ਜਿਹੜਾ ਹੈਗਾ ਮੁਨਾਫਾ ਤੁਸੀਂ ਕਮਾ ਲੈਂਦੇ ਦੇ ਵਿੱਚੋਂ?
ਵਧੀਆ ਮੁਨਾਫਾ ਜੀ, ਬਾਕੀ ਰਿਸਪੌਂਸ ਵਧੀਆ ਜੀ, ਗਾਹਕ ਵਧੀਆ। ਹਾਂਜੀ, ਜਦ ਚੀਜ਼ ਸ਼ੁੱਧ ਦਿੰਦੇ ਆ ਜੀ ਤੇ ਆਪਣੇ ਆਪ ਆ ਕੇ ਲੈ ਕੇ ਜਾਂਦੇ।
ਇਹ ਵੀ ਸੋਚਣ ਦਾ ਸੁਣਨ ਦੇ ਵਿੱਚ ਆਇਆ ਵੀ ਤੁਸੀਂ ਜਿਹੜਾ ਦੋ ਨੌਜਵਾਨਾਂ ਨਾਲ ਰਲ ਕੇ ਇਹ ਉਪਰਾਲਾ ਕੀਤਾ ਹੈਗਾ, ਅਹ ਜਿਹੜੀ ਸਾਂਝ ਪਾ ਕੇ ਕੰਮ ਸ਼ੁਰੂ ਚਲਾਇਆ ਹੈ।
ਹਾਂਜੀ, ਦੋ ਜਣਿਆਂ ਦਾ ਸਾਂਝਾ ਜੀ।
ਕਈ ਵਾਰ ਇਹ ਵੀ ਦੇਖਣ ਦੇ ਵਿੱਚ ਮਿਲਿਆ ਵੀ ਲੋਕ ਕਹਿੰਦੇ ਵੀ ਸਾਂਝੇ ਕੰਮਾਂ ਦੇ ਵਿੱਚ ਅਕਸਰ ਜਿਹੜਾ ਹੈਗਾ ਤਰੇੜਾਂ ਵੀ ਆ ਜਾਂਦੀਆਂ ਨੇ ਅਹ ਜਾਂ ਵੱਧ ਵੀ ਫਰਕ ਆ ਜਾਂਦਾ, ਕਦੇ ਇਹੋ ਜਿਹੀ ਗੱਲ ਹੋਈ ਆ?
ਨਹੀਂ, ਸਾਡੇ ਨਾਲ ਤਾਂ ਨਹੀਂ ਹੋਈ ਕਦੇ। ਹਾਂਜੀ, ਅਸੀਂ ਦੋਨੇ ਇੱਕੋ ਸਾਰ ਦੇ, ਨਾ ਉਹ ਬੇਈਮਾਨ ਹੈ ਨਾ ਮੈਂ।
ਤੇ ਪੜ੍ਹਾਈ ਕਿੱਥੋਂ ਕੁ ਤੱਕ ਕੀਤੀ ਹੋਈ ਹੈ ਤੁਸੀਂ ਨੇ?
ਮੈਂ ਪਲੱਸ ਟੂ ਕਰੀ ਹੈ ਜੀ।
ਪਲੱਸ ਟੂ ਕੀਤੀ ਹੋਈ ਆ।
ਹਾਂਜੀ।
ਕੀ ਕੀ ਤਿਆਰ ਕਰਕੇ ਜਿਹੜਾ ਦਰਸ਼ਕਾਂ ਦੇ ਸਾਡੇ ਰੂਬਰੂ ਕਰਾਓ ਵੀ ਜਿਹੜੇ ਤੁਸੀਂ ਆਈਟਮਾਂ ਤਿਆਰ ਕਰਕੇ ਜਿਹੜਾ ਤੁਸੀਂ ਇੱਥੋਂ ਵੇਚਦੇ ਹੋ।
ਆਹ ਤਾਂ ਜੀ ਤਿਲਾਂ ਵਾਲੀ ਪਿੰਨੀ ਹੈ ਜੀ।
ਠੀਕ ਆ।
ਇਹਦੇ 'ਚ ਇੱਕ ਤਾਂ ਮੂੰਗਫਲੀ ਹੈ ਜੀ, ਤਿਲ ਨੇ, ਖੋਪੇ ਦਾ ਬਰਾਦਾ ਜੀ। ਇਹਦੇ ਤੇ ਅਜਵਾਇਣ ਹੈ ਜੀ, ਇਹਦੇ 'ਚ ਤਿਲ ਨੇ ਜੀ, ਇਹਦੇ 'ਚ ਖੋਪੇ ਦਾ ਬਰਾਦਾ ਜੀ, ਦੇਸੀ ਘੀ ਹੈ ਤੇ ਗੁੜ ਹੈ ਜੀ।
ਠੀਕ ਆ ਜੀ। ਤੇ ਇਸ ਤੋਂ ਬਿਨਾਂ ਹੋਰ?
ਸੌਂਫ ਵਾਲੀ ਟਿੱਕੀ ਹੈਗੀ ਹੈ ਜੀ, ਅਲਸੀ ਵਾਲੀ ਟਿੱਕੀ ਹੈਗੀ ਹੈ ਜੀ, ਕਈ ਬਾਰਾਂ ਤੇਰਾਂ ਆਈਟਮਾਂ ਹੈਗੀਆਂ ਜੀ।
ਕੀ ਇਹ ਸਦਾ ਬਿਹਾਰ ਜਿਹੜਾ ਤੁਹਾਡੇ ਆਪਣਾ ਘੁਲਾਲ ਇਹ ਬਾਰਾਂ ਮਹੀਨੇ ਤੀਹ ਦਿਨ ਰੈਗੂਲਰਲੀ ਚੱਲਦਾ ਕਿ ਮੌਸਮ ਦੇ ਮੁਤਾਬਕ ਜਿਹੜਾ ਕੰਮ ਕੀਤਾ ਜਾਂਦਾ ਹੈ?
ਨਹੀਂ ਜੀ, ਰੈਗੂਲਰ ਨਹੀਂ ਚੱਲਦਾ। ਜਿੰਨਾ ਟਾਈਮ ਗੰਨਾ ਹੈ ਜੀ, ਉਨਾ ਟਾਈਮ ਚੱਲਦਾ। ਉਸ ਤੋਂ ਬਾਅਦ ਸਾਡੇ ਕੋਲੇ ਮਹੀਨੇ ਵੀਹ ਦਿਨਾਂ ਦਾ ਸਮਾਨ ਹੁੰਦਾ ਜਿਹੜਾ ਅਸੀਂ ਜਮ੍ਹਾਂ ਕਰਦੇ ਹਾਂ, ਉਹ ਵੇਚ ਕੇ ਉਸ ਤੋਂ ਬਾਅਦ ਕਾਊਂਟਰ ਚੱਕ ਦਿੰਦੇ ਹਾਂ।
ਅੱਛਾ ਅੱਛਾ। ਹਾਂ, ਜਿਵੇਂ ਅਕਸਰ ਦੇਖਿਆ ਜਾਂਦਾ ਗਾ, ਜਿਵੇਂ ਹੋਰ ਸ਼ਹਿਰਾਂ ਦੇ ਵਿੱਚ ਬਾਹਰੋਂ ਗੰਨਾ ਪਰਚੇਜ ਕੀਤਾ ਜਾਂਦਾ, ਹਰਿਆਣਾ ਤੋਂ ਲਿਆ ਕੇ ਕਦੇ ਕਿਤੋਂ, ਉਹ ਲੋਕ ਬਾਰਾਂ ਮਹੀਨੇ ਤੀਹ ਦਿਨ ਚਲਾਉਂਦੇ ਨੇ। ਯਾਨੀ ਕਹਿਣ ਦਾ ਭਾਵ ਤੁਸੀਂ ਆਪਣੀ ਫਸਲ ਤੇ ਨਿਰਭਰ ਹੋ।
ਨਹੀਂ ਜੀ, ਅਸੀਂ ਲੈਂਦੇ ਵੀ ਆ, ਜਿੰਨਾ ਟਾਈਮ ਉਰੇ ਗੰਨਾ ਮਿਲਦਾ ਉਹਨਾਂ ਟਾਈਮ ਲੈ ਵੀ ਲੈਂਦੇ ਆ। ਜਦੋਂ ਬਾਹਰੋਂ ਗੰਨਾ ਮੰਗਾਉਂਦੇ ਆ, ਉਹ ਤਾਂ ਮਹਿੰਗਾ ਬਹੁਤ ਪੈਂਦਾ ਜੀ। ਜੇ ਦੋ ਸੌ ਰੁਪਏ ਕਿੱਲੋ ਨੂੰ ਵੇਚਾਂਗੇ ਫਿਰ ਵੀ ਪੜਤਾ ਪੈਂਦਾ ਜੀ।
ਅੱਛਾ, ਇੱਕ ਤੁਹਾਡੇ ਨਾਲ ਹੋਰ ਜਿਹੜੇ ਭਰਾ ਨੇ ਕੰਮ ਕਰਦੇ ਨੇ, ਉਹ ਉਹਨਾਂ ਵੀ ਸੰਗਤਾਂ ਰੂਬਰੂ ਕਰਾਉਣਾ ਜ਼ਰੂਰੀ ਹੈ ਕਿਉਂਕਿ ਦਰਸ਼ਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਜਿਹੜੇ ਤੁਸੀਂ ਦੋ ਅਹ, ਰਲ ਕੇ ਮਿੱਤਰ ਕੰਮ ਕਰਦੇ ਹੋ।
ਹਾਂਜੀ ਹਾਂਜੀ। ਹਰਮਨ, ਹਰਮਨ।
ਅਹ, ਤੁਹਾਡੀ ਗੱਲ ਕਰਾਵਾਂਗੇ ਉਸ ਮੁੰਡੇ ਦੇ ਨਾਲ ਵੀ ਜਿਹੜਾ ਦੂਸਰਾ ਇਹ ਇਹ ਨੌਜਵਾਨ ਆ, ਇਕੱਠੇ ਰਲ ਕੇ ਜਿਹੜਾ ਕੰਮ ਕਰਦੇ ਨੇ।
ਫੈਕਟਰੀ ਨੇ ਭੇਜਿਆ।
ਅਹ, ਭਰਾ ਕੀ ਨਾਮ ਆਪਣਾ?
ਮੇਰਾ ਨਾਮ ਹਰਮਨਦੀਪ ਸਿੰਘ ਹੈ।
ਅਹ, ਤੁਸੀਂ ਕਿੰਨੀ ਪੜ੍ਹਾਈ ਕੀਤੀ ਜੀ?
ਮੈਂ ਜੀ ਪੋਸਟ ਗ੍ਰੈਜੂਏਸ਼ਨ ਕਰੀ ਹੋਈ ਹੈ।
ਪੋਸਟ ਗ੍ਰੈਜੂਏਸ਼ਨ ਕਰਨ ਦੇ ਬਾਵਜੂਦ ਕਦੇ ਇਹ ਨਹੀਂ ਸੋਚਿਆ ਹੈਗਾ ਵੀ ਮੈਂ ਜਿਵੇਂ ਅਕਸਰ ਅ, ਸਾਡੇ ਨੌਜਵਾਨਾਂ ਦੀ ਦੌੜੀ ਲੱਗੀ ਰਹਿੰਦੀ ਹੈ ਵੀ ਜਾਂ ਸਰਕਾਰੀ ਨੌਕਰੀ ਵੱਲ ਅ, ਸੋਚਿਆ ਹੋਵੇ ਵੀ ਆਪਾਂ ਪੋਸਟ ਗ੍ਰੈਜੂਏਸ਼ਨ ਕਰਕੇ ਯਾਰ ਅ, ਕਿੱਥੇ ਆਪਾਂ ਇੱਥੇ ਖੜਾਂਗੇ ਕਾਊਂਟਰ ਤੇ ਆ ਕੇ ਆਪਣੀ ਨੌਕਰੀ ਕਿਉਂ ਨਾ ਕਰੀਏ?
ਨਹੀਂ, ਚਲੋ ਜੇ ਆਪਦਾ ਕੰਮ ਕਰੀਏ ਤਾਂ ਬਹੁਤ ਕੁਛ ਇੱਥੇ ਆਪਣੇ ਰੱਬ ਦਾ ਦਿੱਤਾ ਹੋਇਆ, ਆਪਣੀ ਧਰਤੀ ਆ ਪੰਜਾਬ ਦੀ, ਹੈ ਨਾ। ਤੇ ਉੱਧਰੋਂ ਥੋੜ੍ਹਾ ਚਲੋ ਆਪਦਾ ਰੱਬ ਦਾ ਬਹੁਤ ਕੁਛ ਦਿੱਤਾ ਵੀ ਸਾਨੂੰ, ਇੱਧਰ ਆਪਣਾ ਬਿਜ਼ਨਸ ਉਰਲਾ ਬਹੁਤ ਸੋਹਣਾ ਚੱਲ ਪਿਆ, ਉੱਧਰ ਨੂੰ ਥੋੜ੍ਹਾ ਧਿਆਨ ਥੋੜ੍ਹਾ ਘੱਟ ਹੀ ਗਿਆ, ਹੁਣ ਇਹ 'ਚ ਹੀ ਪੈ ਗਿਆ ਧਿਆਨ ਇੱਧਰ।
ਅੱਛਾ, ਕਿਵੇਂ ਦਾ ਲੱਗਿਆ ਤੁਹਾਨੂੰ ਆਪਣਾ ਬਿਜ਼ਨਸ ਕਰਨਾ ਜਿਹੜਾ ਹੈਗਾ ਗਾ, ਨੌਕਰੀਆਂ ਤੋਂ ਹਟ ਕੇ ਜਿਹੜਾ ਆਪਣਾ ਬਿਜ਼ਨਸ ਤੁਸੀਂ ਕੀਤਾ, ਕਿਵੇਂ ਦਾ ਮਹਿਸੂਸ ਕਰਦੇ ਤੁਸੀਂ?
ਪੂਰਾ ਵਧੀਆ ਚੱਲਦਾ ਜੀ, ਪੂਰਾ ਵਧੀਆ ਲੋਕਾਂ ਦਾ ਸਹਿਯੋਗ ਆ। ਲੋਕ ਵੀ ਚਾਹੁੰਦੇ ਨੇ ਸਾਨੂੰ, ਕਹਿ ਕੇ ਜਾਂਦੇ ਨੇ ਵੀ ਪੰਜਾਬੀ ਵੀਰਾਂ ਨੇ ਕੰਮ ਤੋਰਿਆ, ਬਹੁਤ ਖੁਸ਼ੀ ਦੀ ਗੱਲ ਆ, ਹੈ ਨਾ, ਹੌਸਲਾ ਵੀ ਦਿੰਦੇ ਨੇ। ਲੋਕਾਂ ਦਾ ਬਹੁਤ ਵਧੀਆ ਸਹਿਯੋਗ ਆ, ਬਹੁਤ ਵਧੀਆ ਚੱਲਦਾ।
ਅਕਸਰ ਸੋਚਿਆ ਜਾਵੇ ਜਿਹੜਾ ਤੁਹਾਡੇ ਇਸ ਘੁਲਾੜੀ ਦੇ ਕਿੱਤੇ ਦੇ ਨਾਲ ਜਿਹੜੇ ਹੈਗੇ ਨੇ ਸਾਡੇ ਪੰਜਾਬੀ ਨੌਜਵਾਨ ਜਾਂ ਸਾਡੇ ਸਰਦਾਰ ਭਾਈ ਬਹੁਤ ਘੱਟ ਜੁੜਦੇ ਨੇ ਕਿਉਂਕਿ ਮਿਹਨਤ ਕਰਨੀ ਪੈਂਦੀ ਆ, ਅਹ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਸ ਕਿੱਤੇ ਨੂੰ ਲੈ ਕੇ?
ਚਲੋ ਜੀ, ਕਿਸੇ ਕਹਿਣ ਜੋਗੇ ਤਾਂ ਹਜੇ ਆਪਾਂ ਹੋਏ ਨਹੀਂ, ਆਪਾਂ ਵੀ ਜਿਵੇਂ ਕਹਿੰਦੇ ਨੇ ਨਿਮਰਤਾ ਨਾਲ ਚੱਲਣ ਵਾਲੇ ਬੰਦੇ ਆ ਜੀ।
ਨਾ ਜੀ।
ਤੇ ਉਹ ਐਂ ਹੁੰਦਾ ਜੀ, ਚਲੋ ਜੇ ਆਪਾਂ ਇੱਥੇ ਕਰੀਏ, ਮਨ ਲਾ ਕੇ ਜੇ ਕਰੀਏ ਤਾਂ ਬਹੁਤ ਕੁਛ ਹੈਗਾ ਪੰਜਾਬ 'ਚ।
ਅੱਛਾ, ਇਸ ਜਿਹੜਾ ਹੈਗਾ ਤੁਸੀਂ ਇਕੱਲਾ ਜਿਹੜਾ ਗੁੜ ਸ਼ੱਕਰ ਬਣਾਉਣ ਤੋਂ ਬਗੈਰ ਹੋਰ ਵੀ ਜਿਹੜੇ ਇਹਦੇ ਨਾਲ ਨਾਲ ਕੋਈ ਆਈਟਮ ਹੋਰ ਵੀ ਤਿਆਰ ਕਰਦੇ?
ਗੁੜ ਸ਼ੱਕਰ ਦੀਆਂ ਹੋਈਆਂ ਦਸ ਪੰਦਰਾਂ ਆਈਟਮਾਂ ਦਾ ਆਪਣੇ ਲਵੇ। ਫਿਰ ਉਹਦਾ ਸਰ੍ਹੋਂ ਦਾ ਤੇਲ, ਸਰ੍ਹੋਂ ਘਰ ਦੀ ਆਪ ਹੀ ਤੇਲ ਕਢਵਾਉਂਦੇ ਹਾਂ ਜੀ, ਸਿਰਕਾ ਹੋ ਗਿਆ। ਫਿਲਹਾਲ ਤਾਂ ਇਹੀ ਆਈਟਮਾਂ ਨੇ। ਔਨ ਫਿਊਚਰ ਚਲੋ ਹੈਗੀਆਂ ਜਿਵੇਂ ਹਲਦੀ, ਮਿਰਚਾਂ, ਇਹੋ ਜਿਹਾ ਕੁਛ ਵੀ ਔਨ ਫਿਊਚਰ ਵੀ ਖੇਤ 'ਚ ਬੀਜ ਕੇ ਵੀ ਅਸੀਂ ਉਪਲਬਧ ਕਰਾਈਏ ਲੋਕਾਂ ਨੂੰ।
ਠੀਕ ਆ ਠੀਕ ਆ ਠੀਕ ਆ। ਜਿਹੜਾ ਹੁਣ ਮੈਂ ਮਖਿਆਲ ਦੇਖਦਾ ਇੱਥੇ ਪਿਆ, ਇਹ ਤੁਸੀਂ ਪਰਚੇਜ ਕਰਕੇ ਲੈ ਕੇ ਆਓ ਕਿ ਤੁਹਾਡੀਆਂ ਮੱਕੀਆਂ ਆਪਣੇ ਰੱਖੀਆਂ ਹੋਈਆਂ ਨੇ?
ਨਾ ਜੀ, ਆਪਣਾ ਤਾਇਆ ਜੀ ਦਾ ਬੇਟਾ ਜੀ ਪਿੰਡੋਂ ਆਪਣਾ, ਇਹ ਉਹਨਾਂ ਨੇ ਰੱਖੀ ਹੋਈ ਹੈ।
ਇਹ ਸਿਰਕਾ ਵੀ
ਤੇ ਬਾਕੀ ਕਦੇ ਇਹ ਨਹੀਂ ਸੋਚਿਆ ਹੈਗਾ ਵੀ ਯਾਰ ਆਪਾਂ ਪੜ੍ਹੇ ਹੋਏ ਗ੍ਰੈਜੂਏਸ਼ਨ ਮੁੰਡੇ ਹੈਗੇ, ਬਾਹਰਲੇ ਦੇਸ਼ਾਂ ਸ਼ਹਿਰ ਕਰੇ, ਜਿਵੇਂ ਅੱਜ ਕੱਲ੍ਹ ਟ੍ਰੈਂਡ ਬਣਿਆ ਮੁੰਡਿਆਂ ਦੇ ਵਿੱਚ, ਨੌਜਵਾਨਾਂ 'ਚ?
ਨਹੀਂ, ਬਾਹਰ ਦਾ ਥੋੜ੍ਹਾ ਜਿਹਾ ਮੈਨੂੰ ਘੱਟ ਹੀ ਸੀਗਾ ਪਹਿਲੇ ਦਿਨ ਤੋਂ ਨਾ, ਮੇਰਾ ਰੁਝਾਨ ਨਹੀਂ ਸੀਗਾ, ਮੇਰਾ ਬਾਈ ਇੱਧਰ ਹੀ ਸੀਗਾ।
ਇਹ ਸਿਰਕਾ ਅਚਾਰ ਪਾ ਲਓ ਜੀ, ਸਲਾਦ ਤੇ ਪਾ ਕੇ ਵੀ ਖਾ ਸਕਦੇ ਜੀ।
ਇੱਧਰ ਆਪਣਾ ਪਰਮਾਤਮਾ ਨੇ ਆਪਣਾ ਕੰਮ ਚਲਾ ਦਿੱਤੀ।
ਤੇ ਅੱਗੇ ਵਾਸਤੇ ਜਿਹੜਾ ਹੈਗਾ ਤੁਸੀਂ ਸਾਡੇ ਨੌਜਵਾਨੀ ਨੂੰ, ਸਾਡੇ ਜਿਹੜੇ ਇਸ ਖਿੱਤੇ ਤੋਂ ਜਿਹੜੇ ਦੂਰ ਹੁੰਦੇ ਜਾ ਰਹੇ ਨੇ ਸਾਡੇ ਨੌਜਵਾਨ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਹਾਡੇ ਇਸ ਬਿਜ਼ਨਸ ਨੂੰ ਲੈ ਕੇ ਜਾਂ ਤੁਹਾਡੇ ਇਸ ਕੰਮ ਨੂੰ ਲੈ ਕੇ, ਤੁਹਾਡੇ ਸ਼ੌਕ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹ ਜਵੈਣ ਵਾਲਾ ਜੀ।
ਐਂ ਹੁੰਦਾ ਜੀ, ਖੇਤੀ ਦੇ ਨਾਲ ਆਪਾਂ ਬਹੁਤ ਬਿਜ਼ਨਸ ਕਰ ਸਕਦੇ ਹਾਂ, ਡੇਅਰੀ ਫਾਰਮ ਹੋ ਗਈ, ਇਹ ਹੋ ਗਿਆ, ਹੋਰ ਵੀ ਕਈ ਧੰਦੇ ਆਪਾਂ ਕਰ ਸਕਦੇ ਹਾਂ। ਜੇ ਆਪਾਂ ਮਨ ਲਾ ਕੇ ਕਰੀਏ ਜੀ, ਫਿਰ ਕਾਮਯਾਬੀ ਹੈਗੀ ਆ, ਕੋਈ ਗੱਲ ਨਹੀਂ ਹੈਗੀ ਵੀ ਹੈ ਨਹੀਂ। ਆਪਾਂ ਮਨ ਨਹੀਂ ਲਾਉਂਦੇ ਹੈਗੇ ਵੀ ਆਪਾਂ ਥੋੜ੍ਹਾ ਜਿਹਾ ਬਸ ਬਾਹਰ ਨੂੰ ਭੱਜ ਲੈਂਦਾ ਬੰਦਾ, ਬਾਹਰ ਵੀ ਤਾਂ ਕਾਮਯਾਬ ਹੁੰਦਾ ਹੀ ਹੈ ਨਾ ਜਾ ਕੇ ਬੰਦਾ, ਉੱਧਰ ਵੀ ਮਨ ਤਾਂ ਉੱਧਰ ਲਾਉਂਦੀ ਆ ਨਾ। ਬਾਕੀ ਆਪਾਂ ਆਪਦੀ ਹਰੇਕ ਦੀ ਸਮਝ ਹੈ ਜੀ।
ਜਿਵੇਂ ਕਿ ਅੱਜ ਕੱਲ੍ਹ ਦੇਖਣ ਦੇ ਵਿੱਚ ਆਇਆ ਵੀ ਕਿਸਾਨਾਂ ਨੂੰ ਜਿਹੜੀ ਆਪਣੀ ਫਸਲ ਦੇ ਵੇਚਣ ਦੇ ਵਿੱਚ ਬਹੁਤ ਦਿੱਕਤ ਆਉਂਦੀਆਂ ਨੇ। ਪਹਿਲਾਂ ਤਾਂ ਸੰਘਰਸ਼ ਕਰਕੇ ਪੰਜ ਚਾਰ ਮਹੀਨੇ ਆਸ ਲੈ ਕੇ ਚੱਲਦਾ, ਫਸਲਾਂ ਨੂੰ ਉਗਾਉਂਦਾ, ਉਹਨਾਂ ਦੀ ਰਾਖੀ ਕਰਦਾ, ਸਰੇਹਾਂ ਸਪਰੇਹਾਂ ਕਰਨ ਤੋਂ ਬਾਵਜੂਦ ਦਿੱਕਤ ਆਉਂਦੀਆਂ ਨੇ ਵੇਚਣ ਦੇ, ਅੱਗੇ ਜਾ ਕੇ ਜਿਹੜਾ ਸੰਪੂਰਨ ਮੁੱਲ ਨਹੀਂ ਮਿਲਦਾ। ਉਹਦੇ ਨਾਲੋਂ ਜਿਹੜਾ ਆਪਣਾ ਬਿਜ਼ਨਸ ਕਰਕੇ ਆਪਣੀ ਖੇਤੀ ਕਰਕੇ ਆਪਣਾ ਜਿਹੜਾ ਕੰਮ ਕਰਕੇ ਤੁਸੀਂ ਕੀਤਾ ਹੋਇਆ, ਇਹਦੇ ਵਿੱਚ ਫਾਇਦਾ ਹੈਗਾ ਕਿ ਉਗਾ ਕੇ ਫਸਲ ਮੰਡੀ 'ਚ ਵੇਚਣ 'ਚ ਫਾਇਦਾ?
ਨਾ ਜੀ, ਇੱਥੇ ਹੁਣ ਆਪਦਾ ਫਾਇਦਾ, ਇੱਥੇ ਮੰਡੀ ਵਾਲੇ ਦਾ ਮੰਡੀ ਵਾਲੇ ਨੇ ਆਪਦੀ ਮਰਜ਼ੀ ਨਾਲ ਮੁੱਲ ਦੇਣਾ, ਤੇ ਸਰਕਾਰ ਨੇ ਖਰੀਦਣਾ ਸਰਕਾਰ ਦਾ ਮੁੱਲ ਹੈ, ਪ੍ਰਾਈਵੇਟ ਵੇਚਣੇ ਤਾਂ ਵੀ ਅਗਲੇ ਨੇ ਲੈਣਾ। ਇੱਥੇ ਅਸੀਂ ਆਪਦਾ ਮੁੱਲ ਆਪ ਤੈਅ ਕਰਕੇ ਵੇਚਣੀ ਵੇਚਣੀ ਆਪਦੀ ਮਰਜ਼ੀ ਨਾਲ, ਇੱਥੇ ਆਪਦੀ ਮਰਜ਼ੀ ਚੱਲਦੀ ਹੈ ਚੀਜ਼, ਆਪਦੀ ਉਗਾਉਂਦੇ ਵੀ ਆ, ਪ੍ਰੋਸੈਸ ਕਰਦੇ ਹਾਂ ਆਪਦੀ, ਇੱਥੇ ਆਪਦੀ ਮਰਜ਼ੀ ਨਾਲ ਵੇਚਦੇ ਹਾਂ।
ਅਕਸਰ ਲੋਕਾਂ ਦੇ ਵਿੱਚ ਟ੍ਰੈਂਡ ਪਾਇਆ ਜਾਂਦਾ, ਜਿਵੇਂ ਹਰ ਜਗ੍ਹਾ ਦਾ ਹੁੰਦਾ, ਮੈਂ ਵੀ ਸੁਣਿਆ, ਆਪਣਾ ਘਲਾੜ ਦੇਖਿਆ, ਬਹੁਤ ਲੋਕਾਂ ਨੂੰ ਸ਼ੌਕ ਹੁੰਦਾ ਵੀ ਆਪਾਂ ਉੱਥੋਂ ਜਾ ਕੇ ਗੁੜ ਸ਼ੱਕਰ ਲਵਾਂਗੇ, ਉਹਦੀ ਵੈਰਾਈਟੀ ਬਹੁਤ ਵਧੀਆ ਹੈਗੀ ਆ।
ਇਹ ਜੀ ਖੋਪੇ ਵਾਲੀ ਪਿੰਨੀ ਹੈ ਜੀ।
ਕਈ ਲੋਕ ਆ ਕੇ ਤੁਹਾਨੂੰ ਇੱਦਾਂ ਦੇ ਵੀ ਜਿਹੜੇ ਹੈਗੇ ਨੇ ਸ਼ਾਬਾਸ਼ਾਂ ਦਿੰਦੇ ਹੋਣਗੇ ਵੀ ਯਾਰ ਅਸੀਂ ਤੁਹਾਡੇ ਕੋਲ ਲੈ ਕੇ ਗਿਆ ਸੀ, ਬਹੁਤ ਸੋਹਣਾ ਸਾਨੂੰ ਲੱਗਿਆ, ਬਹੁਤ ਵਧੀਆ ਤੁਸੀਂ ਸਾਨੂੰ ਚੀਜ਼ ਦਿੱਤੀ, ਸ਼ੁੱਧ ਚੀਜ਼ ਦਿੱਤੀ ਆ।
ਦਿਖਾਉਣਾ ਜੀ।
ਹਾਂਜੀ ਜੀ, ਇਹ 'ਚ ਕੋਈ ਸ਼ੱਕ ਨਹੀਂ, ਜਿਹੜਾ ਇੱਕ ਵਾਰ ਆ ਗਿਆ ਮੁੜ ਕੇ ਵਾਪਸ ਤਾਂ ਚਲੋ ਆਉਂਦੀ ਉਹਦੇ ਨਾਲ ਇੱਕ ਜਾਂ ਦੋ ਨੂੰ ਨਾਲ ਲੈ ਕੇ ਆਉਂਦਾ ਜੀ। ਚਲੋ ਪ੍ਰਚਾਰ ਤਾਂ ਜੀ ਦੇਖੋ ਲੋਕ ਹੀ ਕਰਦੇ, ਜੇ ਆਪਾਂ ਮਾੜੀ ਚੀਜ਼ ਵੇਚਾਂਗੇ ਤਾਂ ਮਾੜਾ ਵੀ ਲੋਕਾਂ ਨੇ ਕਰਨਾ ਵੀ ਫਲਾਨੇ ਥਾਂ ਲਿਓ ਨਾ ਯਾਰ, ਉਹਨਾਂ ਦਾ ਤਾਂ ਬਹੁਤ ਮਾੜਾ ਸੀਗਾ। ਜੇ ਚੰਗਾ ਵੇਚਾਂਗੇ ਤਾਂ ਉਹ ਵੀ ਲੋਕਾਂ ਨੇ ਕਹਿਣਾ ਵੀ ਯਾਰ ਉਹਨਾਂ ਦਾ ਚੰਗਾ, ਉੱਥੋਂ ਲੈ ਕੇ ਆਓ, ਇੱਥੋਂ ਨਾ ਲਓ। ਪ੍ਰਚਾਰ ਤਾਂ ਲੋਕਾਂ ਨੇ ਆਪੇ ਕਰਨਾ, ਜੇ ਆਪਾਂ ਚੰਗੀ ਚੀਜ਼ ਦੇਵਾਂਗੇ ਤਾਂ ਪ੍ਰਚਾਰ ਤਾਂ ਲੋਕਾਂ ਨੇ ਆਪੇ ਕਰ ਦੇਣਾ ਜੀ।
ਕਿਵੇਂ ਸਬੱਬ ਬਣਿਆ ਵੀ ਦੋਨੇ ਦੋਸਤਾਂ ਨੇ ਰਲ ਕੇ ਭਾਈਆਂ ਵਾਲਾ ਪਿਆਰ ਦਿਖਾਇਆ ਵੀ ਆਪਾਂ ਸਾਂਝਾ ਕੰਮ ਕਰੀਏ ਯਾਰ, ਇਹ ਸਬੱਬ ਕਿਵੇਂ ਮਿਲਿਆ? ਇਹ ਬਹੁਤ ਘੱਟ ਦੇਖਣ ਨੂੰ ਮਿਲਦਾ।
ਨਹੀਂ ਚਲੋ ਖੇਤੀਬਾੜੀ ਅਸੀਂ ਕਰਦੇ ਹਾਂ, ਉਹ ਤਾਇਆ ਜੀ ਦਾ ਬੇਟਾ ਹੀ ਆ ਆਪਣਾ, ਚਲੋ ਇੰਨੀ ਮਿੱਤਰਤਾ ਤਾਂ ਹੈ ਹੀ ਹੈ, ਅਤੇ ਅਸੀਂ ਖੇਤੀਬਾੜੀ ਇਕੱਠੀ ਕਰਦੇ ਹਾਂ, ਸਾਰਾ ਕੰਮ ਇੱਕ ਦੂਜੇ ਨਾਲ ਸਾਂਝੇ ਤੌਰ 'ਤੇ ਕਰਾਉਂਦੇ ਹਾਂ, ਹੈ ਨਾ, ਹੈਲਪ ਕਰਦੇ ਹਾਂ ਇੱਕ ਦੂਜੇ ਦੀ। ਚਲੋ ਅਸੀਂ ਬੈਠੇ ਬੈਠੇ ਵੈਸੇ ਮਨ 'ਚ ਸਵਾਲ ਆ ਗਿਆ ਕੁਦਰਤੀ, ਕੁਦਰਤ ਵੱਲੋਂ ਹੀ ਰੱਬ ਵੱਲੋਂ ਜੀ ਕੰਮ ਆਉਂਦਾ ਜੀ। ਫਿਰ ਮਨ 'ਚ ਆਇਆ ਘਲਾੜ ਲਾ ਲਈਏ, ਚਲੋ ਚਲੋ ਅਸੀਂ ਲਾ ਲਿਆ, ਦੁਕਾਨ ਕਰ ਲਈ,
ਠੀਕ ਹੈ ਜੀ।
ਕਿਤੇ ਘਰ ਦਾ ਤਾਂ ਨਹੀਂ ਕਿਹਾ ਵੀ ਯਾਰ ਕਿਹੜੇ ਕੰਮਾਂ 'ਚ ਪੈਣ ਲੱਗੇ, ਚੰਗੇ ਭਲੇ ਖੇਤੀ ਕਰਦੇ ਕਰਦੇ, ਘਰ ਵੱਲੋਂ ਕੋਈ ਦਿੱਕਤ ਆਈ ਹੈ ਪਰਿਵਾਰਕ ਮੈਂਬਰਾਂ ਵੱਲੋਂ?
ਨਹੀਂ ਜੀ, ਫੈਮਿਲੀ ਸਪੋਰਟ ਸਾਨੂੰ ਫੁੱਲ ਹੈ, ਇਹ ਕੋਈ ਉਹ ਨਹੀਂ ਹੈਗਾ ਜੀ।
ਇੱਥੇ ਲਾ ਲਈ ਹੈ ਜੀ।
ਘਰ ਦੇ ਨਾਲ ਨਾਲ ਆਪਾਂ ਤਾਂ ਹੀ ਕੰਮ ਤੋਰਿਆ, ਹੁਣ ਪੈਸੇ ਤਾਂ ਜਿਵੇਂ ਘਰ ਦੇ ਵੀ ਦਿੱਤੇ ਉਹਨਾਂ ਨੇ ਲਾਏ ਹੈ ਨਾ, ਇਨਵੈਸਟਮੈਂਟ ਤਾਂ ਉਹਨਾਂ ਦੀ ਵੀ ਹੈ।
ਠੀਕ ਹੈ ਜੀ।
ਚਲ ਠੀਕ ਆ, ਕੰਮ ਚੱਲ ਪਿਆ, ਉਹਨਾਂ ਦੀ ਸਪੋਰਟ ਪੂਰੀ ਫੁੱਲ ਹੈ ਜੀ।
ਠੀਕ।
ਅਹ ਕਦੇ ਇਹ ਵੀ ਦਰਸ਼ਕਾਂ ਵੱਲੋਂ ਤੁਹਾਨੂੰ ਕਹਿਣ ਨੂੰ ਮਿਲਦਾ ਹੋਊਗਾ ਵੀ ਯਾਰ ਤੁਸੀਂ ਤਾਂ ਮੌਸਮੀ ਜਿਹੜਾ ਹੈਗਾ ਸਾਨੂੰ ਸਮਾਨ ਦਿੰਦੇ ਹੋ, ਅਹ ਸਦਾ ਬਹਾਰ ਜਿਹੜਾ ਤੁਸੀਂ ਇੱਥੇ ਬਣਾ ਕੇ ਬੈਠੇ ਹੋ, ਇਹੋ ਜਿਹੀਆਂ ਗੱਲਾਂ ਵੀ ਲੋਕਾਂ ਵੱਲੋਂ ਕਹੀਆਂ ਗਈਆਂ ਹੋਣਗੀਆਂ।
ਹਾਂਜੀ, ਜ਼ਰੂਰ ਕਹਿੰਦੇ ਨੇ ਵੀ ਸਾਨੂੰ ਸਾਰਾ ਸਾਲ ਦੇ ਸਾਰਾ ਸਾਲ ਦਾ ਸੀਜ਼ਨ ਹੀ ਹੁੰਦਾ ਜੀ, ਇਹ ਗੰਨੇ ਨਾਲ ਹੀ ਹੁੰਦਾ। ਇਹ ਚੱਲਦਾ ਮੰਨ ਲਓ ਵੀ ਦਸੰਬਰ ਟੂ ਅਪ੍ਰੈਲ ਤੱਕ ਚੱਲਦਾ ਮੈਕਸੀਮਮ, ਉਹ ਤੋਂ ਬਾਅਦ ਨਹੀਂ ਉਪਲਬਧ ਹੋ ਸਕਦਾ। ਇਹ ਸਟੋਰ ਵੀ ਚਲੋ ਕਰਦੇ ਹਾਂ, ਨਹੀਂ ਹੁੰਦਾ ਜੀ, ਇਹ ਸਟੋਰ ਨਾਲ ਦੀ ਨਾਲ ਸਾਡਾ ਵਿਕ ਜਾਂਦਾ। ਚਲੋ ਕੋਸ਼ਿਸ਼ ਕਰਦੇ ਹਾਂ। ਹੁਣ ਇੱਕ ਬੰਦਾ ਮੈਨੂੰ ਐਂ ਕਹਿੰਦਾ ਸਟੋਰ ਨਹੀਂ ਕਰਦੇ, ਮੈਂ ਕਿਹਾ ਜੀ ਮੁੱਕ ਜਾਂਦਾ ਬਾਈ ਜਾਣ, ਜਦੋਂ ਨਾ ਸਟੋਰ ਹੀ ਮੁੱਕੂ, ਉਹ ਤੋਂ ਬਾਅਦ ਕੀ ਕਹਾਂਗੇ? ਹੁਣ ਹੱਸ ਪਿਆ ਫਿਰ ਇਹ ਤਾਂ ਮੁੱਕਣੀ ਹੈ ਜੀ, ਇਹ ਕਿਹੜਾ ਬਣਦਾ। ਤਾਂ ਕਰਕੇ ਸਾਨੂੰ ਪ੍ਰੋਬਲਮ ਤਾਂ ਥੋੜ੍ਹੀ ਜਿਹੀ ਆਉਂਦੀ ਆ, ਲੋਕ ਸਾਨੂੰ ਜ਼ਰੂਰ ਹੀ ਉਲਾਂਭਾ ਦਿੰਦੇ ਨੇ। ਹੁਣ ਅਸੀਂ ਲੋਕਾਂ ਨੂੰ ਆਪਦਿਆਂ ਨੂੰ ਕਹਿੰਦੇ ਵੀ ਇਕੱਠਾ ਲੈ ਜਾਓ, ਆਪਣਾ ਖਰਾਬ ਤਾਂ ਆਪਣਾ ਹੁਣ ਲੋਕ ਵਿੱਚ ਕਹਿੰਦੇ ਵੀ ਠੀਕ ਆ ਭਾਈ, ਸਾਨੂੰ ਦੱਸ ਦਿਓ ਜੇ ਕੁਛ ਮਾੜੀ ਬਾਰੇ ਕੋਈ।
ਹਾਂਜੀ ਹਾਂਜੀ।
ਆਖਰ ਦੇ ਵਿੱਚ ਜਿਹੜੇ ਸਾਡੇ ਜਵਾਨ ਕਹਿੰਦੇ ਨੇ ਸਾਡੇ ਕੋਲ ਕੰਮ ਨਹੀਂ ਹੈਗਾ, ਸਾਡੇ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਬੇਰੁਜ਼ਗਾਰੀ ਆ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ ਆਪਣੇ ਕਿੱਤੇ ਨੂੰ ਲੈ ਕੇ ਜਾਂ ਤੁਸੀਂ ਆਪਣੇ ਹੱਥੀਂ ਜਿਹੜੀ ਕੀਤੀ ਮਿਹਨਤ ਨੂੰ ਲੈ ਕੇ?
ਨਹੀਂ, ਪੰਜਾਬ ਦੇ ਵਿੱਚ ਸ਼ਹਿਰ ਦਾ ਕੀ ਨਹੀਂ ਹੈਗਾ, ਕੋਈ ਹਿੰਮਤ ਹੀ ਆਪਾਂ ਹੌਸਲਾ ਸੋਚੇ ਤਾਂ ਸਭ ਕੁਝ ਹੈ। ਜੇ ਆਪਾਂ ਨੈਗੇਟਿਵ ਸੋਚਾਂਗੇ ਤਾਂ ਕੁਛ ਵੀ ਨਹੀਂ ਹੈਗਾ, ਪੋਜ਼ੀਟਿਵ ਲੈ ਕੇ ਚੱਲਾਂਗੇ ਤਾਂ ਕਿਸੇ ਫੀਲਡ 'ਚ ਚਲੇ ਜਾਓ ਹੈਗਾ ਜੀ।
ਹਾਂ ਜੀ।
ਜੇ ਆਪਾਂ ਮਨ ਲਾ ਕੇ ਕਰਾਂਗੇ, ਜੇ ਆਪਾਂ ਮਿਹਨਤ ਕਰਾਂਗੇ ਤਾਂ ਰੱਬ ਇਹਦਾ ਹੈ ਨਹੀਂ ਫਲ ਨਹੀਂ ਲਾਉਂਦਾ ਤਾਂ ਲਾਊਗਾ ਜ਼ਰੂਰ ਲੱਗੂਗਾ। ਜੇ ਆਪਾਂ ਮਿਹਨਤ ਕਰੀਏ, ਅੱਗੇ ਵਧੀਏ। ਪੰਜਾਬੀ ਵੀਰਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਆਪਾਂ ਪੰਜਾਬੀ ਵੀਰ ਪੰਜਾਬੀ ਵੀਰਾਂ ਦੀ ਸਾਥ ਦੇਈਏ ਨਾ, ਵਧੀਆ ਗੱਲ ਜਿਵੇਂ ਲੋਕ ਆਪਾਂ ਵੀ ਵਧੀਆ ਸਬਜ਼ੀ ਲੈਂਦਾ ਹੋਰ ਵੀ ਯੂਪੀ ਜਾਪੀ ਦੇ ਵੀ ਲੋਕ ਲਾਈ ਬੈਠੇ ਨੇ, ਉਹਨਾਂ ਤੋਂ ਨਹੀਂ ਲੈਂਦੇ।
ਇਹਨਾਂ ਨਾਲ ਵਧਾਈ ਜੀ। ਇਹਨਾਂ ਨਾਲ ਜ਼ਿਆਦਾ ਜੀ। ਮੈਂ ਤਾਂ ਘਲਾਣ ਲਾਇਆ ਸੀ ਜ਼ਿਆਦਾ।
ਲੇਕਿਨ ਕੋਈ ਵੀ ਪੰਜਾਬੀ ਵੀਰ ਆਪਣਾ ਕਾਰੋਬਾਰ ਕਰਦਾ, ਸਾਥ ਦੇਣਾ ਆਪਣਾ ਫਰਜ਼ ਬਣਦਾ।
ਤਾਂ ਧੰਨਵਾਦ ਜੀ ਸਾਡੇ ਨਾਲ ਜਿਹੜੇ ਆਪਣੇ ਮਨ ਦੇ ਵਿਚਾਰ ਸਾਂਝੇ ਕਰਨ ਦਾ। ਦੇਖੋ ਦਰਸ਼ਕੋ, ਕਿਤੇ ਨਾ ਕਿਤੇ ਜਿਹੜਾ ਹੈਗਾ ਸਾਡੇ ਪੰਜਾਬੀ ਨੌਜਵਾਨਾਂ ਦੇ ਵਿੱਚ ਹਲੇ ਵੀ ਜਿਹੜਾ ਅ, ਇੱਕ ਉਤਸ਼ਾਹ ਹੈਗਾ ਵੀ ਅਸੀਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ, ਸਾਡੇ ਸੂਬੇ ਦੇ ਲੋਕਾਂ ਨੂੰ ਸ਼ੁੱਧ ਚੀਜ਼ਾਂ ਜਿਹੜੇ ਇਮਾਨਦਾਰੀ ਨਾਲ ਅਸੀਂ ਉਹ ਖਵਾਈਏ, ਕਿਉਂਕਿ ਜਿਹੜੇ ਹੈਗੇ ਨੇ ਅ, ਅਸੀਂ ਆਪਣੇ ਹੱਥੀਂ ਜਿਹੜੀ ਚੀਜ਼ ਤਿਆਰ ਕਰਕੇ ਜਿਹੜੀ ਅਸੀਂ ਆਪਣੇ ਲੋਕਾਂ ਨੂੰ ਖਵਾਵਾਂਗੇ ਤਾਂ ਉਹ ਤੇ ਅ, ਲੋਕ ਵੀ ਖੁਸ਼ ਹੋਣਗੇ ਵੀ ਹਾਂ ਸਾਡੇ ਪੰਜਾਬੀ ਭਰਾ ਹੈਗੇ ਨੇ ਜਿਹੜੇ ਸਾਨੂੰ ਵਧੀਆ ਜਿਹੜਾ ਸ਼ੁੱਧ ਸਮਾਨ ਜਿਹੜਾ ਸਾਡੇ ਤੱਕ ਉਪਲਬਧ ਕਰਾਉਂਦੇ ਨੇ।
ਠੀਕ ਹੈ ਜੀ।
ਅੱਗੇ ਤੋਂ ਵੀ ਤੁਹਾਨੂੰ ਅਸੀਂ ਇੱਦਾਂ ਦੇ ਸਾਡੇ ਜਿਹੜੇ ਨੌਜਵਾਨਾਂ ਦੇ ਕੀਤੇ ਉਪਰਾਲੇ, ਉਹਨਾਂ ਦੀਆਂ ਕੀਤੀਆਂ ਮਿਹਨਤਾਂ ਦਾ ਬਾਰੇ ਚਾਨਣਾ ਪਾਉਂਦੇ ਰਹਾਂਗੇ।
ਡੇਢ ਸੌ ਦੇ ਡੇਢ ਸੌ ਚਾਲੀ।
ਤੁਸੀਂ ਜੁੜੇ ਹੋਏ ਔਨ ਦੇ on air ਦੇ ਨਾਲ, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ।